ਮੰਦਭਾਗੀ ਜਿਹੜੀ ਹੈ ਵਾਕਿਆ ਹੋਇਆ, ਪਰ ਇਹਦੇ 'ਚ ਕਸਟਮਰ ਨੂੰ ਘਬਰਾਉਣ ਦੀ, ਡਰਨ ਦੀ ਕੋਈ ਲੋੜ ਨਹੀਂ।
ਜੀ। ਜੀ।
ਇਹਨਾਂ ਨੂੰ ਇਹ ਦੇਣਾ ਹੀ ਪੈਣਾ, ਸਮੇਤ ਵਿਆਜ ਦੇਣਗੇ, ਸਮੇਤ ਵਿਆਜ ਪੈਸੇ ਮਿਲਣੇ ਆ।
ਓਕੇ। ਹੂੰ ਹੂੰ
ਇਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ। ਜਿਵੇਂ ਮੈਂ ਦੇਖਿਆ ਵੀਡੀਓ ਦੇ ਵਿੱਚ ਨਾ, ਕਾਫੀ ਵਿਚਾਰੀਆਂ ਲੇਡੀਜ਼ ਤੇ ਬੰਦੇ, ਉਹ ਇੰਨੇ ਕੁ ਉਹਨਾਂ ਤੇ ਸੀਰੀਅਸ ਇੰਪੈਕਟ ਪਿਆ, ਕਈ ਤਾਂ ਬੇਹੋਸ਼ ਹੋ ਗਏ।
ਜੀ ਜੀ ਪੈਨਿਕ। ਹਾਂਜੀ ਜੀ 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 ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs. ਪਿਛਲੇ ਕੁਝ ਦਿਨ ਪਹਿਲਾਂ ਜਿਹੜਾ ਬਹੁ ਕਰੋੜੀ ਬੈਂਕ ਘੁਟਾਲਾ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਸਾਦਿਕ ਵਿੱਚ ਹੋਇਆ, ਜਿੱਥੇ ਇੱਕ ਕਲਰਕ ਵੱਲੋਂ ਕਰੋੜਾਂ ਰੁਪਈਆਂ ਦੀ ਜਿਹੜੀ ਠੱਗੀ ਹੈ ਲੋਕਾਂ ਨਾਲ ਮਾਰੀ ਗਈ ਹੈ। ਤੇ ਹੁਣ ਜਿਹੜੀ ਲੀਗਲ ਪੋਜੀਸ਼ਨ ਇਹ ਹੈ, ਲੋਕਾਂ ਅੱਗੇ ਸਵਾਲ ਇਹ ਹੈ ਕਿ ਕੀ ਇਹ ਪੈਸਾ ਸਾਨੂੰ ਵਾਪਸ ਦੇਊਗਾ ਜੋ ਬੈਂਕ ਦਾਅਵਾ ਕਰ ਰਹੀ ਹੈ ਵੀ ਅਸੀਂ ਹਰੇਕ ਕਸਟਮਰ ਦਾ ਪੈਸਾ ਵਾਪਸ ਕਰਾਂਗੇ? ਕੀ ਬੈਂਕ ਕੋਲੇ ਕਪੈਸਿਟੀ ਹੈਗੀ ਹੈ ਪੇ ਕਰਨ ਦੀ ਜਾਂ ਉਹ ਲਾਰਾ ਲਾ ਰਹੀ ਹੈ ਬੈਂਕ? ਇਹਦੇ ਸਾਰੇ ਪਿੱਛੇ ਜਿਹੜਾ ਹੈਗਾ ਜਿਹੜਾ ਹੈਗਾ ਕਾਰਨ ਜਾਂ ਲੀਗਲ ਪੋਜੀਸ਼ਨ ਕੀ ਹੈ ਵੀ ਬੈਂਕ ਇੱਦਾਂ ਕਰ ਸਕਦੀ ਕਿ ਨਹੀਂ ਕਰ ਸਕਦੀ, ਤੇ ਇਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਤੇ ਜਿਹੜੇ ਕੰਜ਼ਿਊਮਰ ਇਸ ਠੱਗੀ ਦਾ ਸ਼ਿਕਾਰ ਹੋਏ ਆ, ਉਹਨਾਂ ਵਾਸਤੇ ਜਿਹੜੀ ਵੀਡੀਓ ਆ ਬਹੁਤ ਲਾਹੇਵੰਦ ਹੈਗੀ ਹੈ, ਤੇ ਤੁਸੀਂ ਜਰੂਰ ਇਹ ਸਾਰੀ ਵੀਡੀਓ ਸੁਣੋ, ਬਹੁਤ ਕੰਮ ਦੀਆਂ ਗੱਲਾਂ। ਤੇ ਮੇਰੇ ਨਾਲ ਅੱਜ ਸੀਨੀਅਰ ਐਡਵੋਕੇਟ ਸ਼੍ਰੀ ਵਿਨੋਦ ਮੋਂਗਾ ਜੀ ਹੈਗੇ ਆ, ਉਹ ਇਸ ਸਾਰੀ ਘਟਨਾਕ੍ਰਮ ਤੇ ਜੋ ਲੀਗਲ ਇਹਦਾ ਹੈਗਾ ਪੋਜੀਸ਼ਨ ਹੈਗੀ ਆ, ਲੀਗਲੀ ਕਿਵੇਂ ਬੈਂਕ ਪੇ ਕਰੂਗੀ ਜਾਂ ਨਹੀਂ ਕਰੂਗੀ ਜਾਂ ਕਰ ਸਕਦੀ, ਇਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਤੇ ਵੀਡੀਓ ਜਿਹੜੀ ਬਹੁਤ ਇੰਪੋਰਟੈਂਟ ਆ, ਸੁਣ ਕੇ ਜਾਇਓ ਜੇ, ਇਹ ਹਰੇਕ ਕੱਲੀ ਕੱਲੀ ਗੱਲ ਸੁਣਨ ਵਾਲੀ ਬਾਤ ਕਰਾਂਗੇ। ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਮੋਂਗਾ ਜੀ, ਬਹੁਤ ਬਹੁਤ ਸਵਾਗਤ ਹੈ
ਜੀ ਚੌਹਾਨ ਸਾਹਿਬ।
ਤੇ ਸਰ ਮਾੜੀ ਜੀ ਇਹ ਦੱਸੋ ਵੀ ਹੁਣ ਜਿਹੜੀ ਕੰਜ਼ਿਊਮਰ ਹੈ, ਜਿਹੜਾ ਐਸ ਬੀ ਆਈ ਦੇ ਵਿੱਚ ਘੁਟਾਲਾ ਹੋਇਆ, ਹੁਣ ਕੰਜ਼ਿਊਮਰ ਦੇ ਪੱਲੇ ਕੁਝ ਪਊਗਾ ਕਿ ਨਹੀਂ ਪਊਗਾ? ਜੇ ਬੈਂਕ ਉਹਨਾਂ ਨੂੰ ਕੰਪਨਸੇਟ ਕਰੂਗੀ ਤਾਂ ਕਿਵੇਂ ਕਰੂਗੀ?
ਦੇਖੋ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਵੀ ਜਿਹੜੇ ਵੀ ਕਸਟਮਰ ਜਾਂ ਕੰਜ਼ਿਊਮਰ ਸੀਗੇ ਬੈਂਕ ਦੇ, ਜਿਨ੍ਹਾਂ ਦੇ ਉੱਥੇ ਡਿਪੋਜ਼ਿਟ ਸੀ,
ਹੂੰ ਹੂੰ ਜੀ,
ਤਾਂ ਉਹਨਾਂ ਨੂੰ ਬੈਂਕ ਨੇ ਕੰਪਨਸੇਟ ਕਰਨਾ ਹੀ ਕਰਨਾ ਹੈ।
ਹੂੰ
ਦੇਖੋ, ਇਹਦੇ ਆਰ ਬੀ ਆਈ ਦੀਆਂ ਇੰਸਟਰਕਸ਼ਨਾਂ ਟਾਈਮ ਟੂ ਟਾਈਮ ਆਉਂਦੀਆਂ ਰਹਿੰਦੀਆਂ,
ਹੂੰ
ਲਾਸ ਦੇ ਕੰਸਰਨਿੰਗ ਵੀ ਹੈ। ਇਸ ਤੋਂ ਇਲਾਵਾ ਬੈਂਕਿੰਗ ਰੈਗੂਲੇਸ਼ਨ ਐਕਟ ਹੈ, ਉਹਦੇ ਵਿੱਚ ਵੀ ਇੱਕ ਸਪੈਸੀਫਿਕ ਪ੍ਰੋਵੀਜ਼ਨ ਹੈਗਾ ਪੈਂਤੀ ਏ ਸੈਕਸ਼ਨ ਵਿੱਚ, ਉਹਦੇ 'ਚ ਬਕਾਇਦਾ ਜਿਹੜਾ ਲਾਸ ਜੇ ਬੈਂਕ ਦੇ ਕਿਸੇ ਨੈਗਲੀਜੈਂਸ ਕਾਰਨ ਕਿਸੇ ਕਸਟਮਰ ਨੂੰ ਲਾਸ ਹੁੰਦਾ ਹੈ, ਤਾਂ ਬੈਂਕ ਬਾਉਂਡ ਆ ਉਹਨੂੰ ਕੰਪਨਸੇਟ ਕਰਨ ਲਈ।
ਜੀ, ਹੂੰ ਹੂੰ ਜੀ। ਜੀ, ਹੂੰ ਹੂੰ
ਇਸ ਤੋਂ ਇਲਾਵਾ ਆਪਣੀ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਹੈ
ਜੀ
ਉੱਨੀ ਸੌ ਇਕਾਨਵੇਂ A I R page ਸਤਾਰਾਂ ਸੌ ਛਿਆਲੀ ਸੁਪਰੀਮ ਕੋਰਟ, ਇਸ ਜੱਜਮੈਂਟ ਦੇ ਵਿੱਚ ਆਨਰੇਬਲ ਸੁਪਰੀਮ ਕੋਰਟ ਨੇ ਬੜਾ ਐਲੈਬੋਰੇਟਲੀ ਡੀਲ ਕੀਤਾ ਹੈ ਵੀ ਅਗਰ ਕਿਸੇ ਕਸਟਮਰ ਦਾ, ਡਿਪੋਜ਼ਿਟਰ ਦਾ ਕੋਈ ਨੁਕਸਾਨ ਬੈਂਕ ਦੀ ਨੈਗਲੀਜੈਂਸ ਕਰਕੇ ਹੁੰਦਾ ਹੈ, ਬੈਂਕ ਪਾਬੰਦ ਆ ਉਹਨੂੰ ਕੰਪਨਸੇਟ ਕਰਨਾ।
ਠੀਕ ਹੈ ਜੀ। ਹੂੰ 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 ਜੀ ਜੀ ਜੀ
ਪਰ ਇਹਦੇ 'ਚ ਕਸਟਮਰ ਨੂੰ ਘਬਰਾਉਣ ਦੀ, ਡਰਨ ਦੀ ਕੋਈ ਲੋੜ ਨਹੀਂ।
ਜੀ।
ਇਹਨਾਂ ਨੂੰ ਇਹ ਦੇਣਾ ਹੀ ਪੈਣਾ, ਸਮੇਤ ਵਿਆਜ ਦੇਣਗੇ, ਸਮੇਤ ਵਿਆਜ ਪੈਸੇ ਮਿਲਣੇ ਆ।
ਓਕੇ। ਹੂੰ ਹੂੰ
ਇਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ। ਜਿਵੇਂ ਮੈਂ ਦੇਖਿਆ ਵੀਡੀਓ ਦੇ ਵਿੱਚ ਨਾ, ਕਾਫੀ ਵਿਚਾਰੀਆਂ ਲੇਡੀਜ਼ ਤੇ ਬੰਦੇ, ਉਹ ਇੰਨੇ ਕੁ ਉਹਨਾਂ ਤੇ ਸੀਰੀਅਸ ਇੰਪੈਕਟ ਪਿਆ, ਕਈ ਤਾਂ ਬੇਹੋਸ਼ ਹੋ ਗਏ।
ਜੀ ਜੀ ਪੈਨਿਕ, ਹਾਂਜੀ ਜੀ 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 ਜੀ
ਤੋ ਇਹ ਜ਼ਰੂਰੀ ਹੈ, ਮਤਲਬ ਸੋਸ਼ਲ ਸੰਸਥਾਵਾਂ, ਸਮਾਜਿਕ ਸੰਸਥਾਵਾਂ ਵੱਲੋਂ ਵੀ ਉਹਨਾਂ ਨੂੰ ਇਹ ਸਮਝਾਉਣ ਵੀ ਤੁਸੀਂ ਇਸ ਗੱਲ ਨੂੰ ਨਾ ਲਓ ਵੀ ਤੁਹਾਡੇ ਪੈਸੇ ਨਹੀਂ ਵਾਪਸ ਆਉਣੇ, ਗਰੰਟੀਡ ਪੈਸੇ ਵਾਪਸ ਆਉਣੇ।
ਜੀ ਜੀ ਹੂੰ ਹੂੰ ਬਿਲਕੁਲ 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 ਬਿਲਕੁਲ। ਜਿਨ੍ਹਾਂ ਕੋਲੇ ਸਰ ਇੱਕ ਹੋਰ ਗੱਲ ਹੈ, ਜਿਨ੍ਹਾਂ ਕੋਲੇ ਕੋਈ ਮੰਨ ਲਓ ਪ੍ਰੂਫ ਹੈ ਨਹੀਂ, ਕੋਈ ਡਿਪੋਜ਼ਿਟ ਦਾ ਪ੍ਰੂਫ ਹੈ ਨਹੀਂ ਜਾਂ ਕੋਈ ਡਾਕੂਮੈਂਟ ਬੈਂਕ ਵੱਲੋਂ ਨਹੀਂ ਜਾਰੀ ਕੀਤਾ, ਗੁੱਡ ਫੇਥ ਤੇ ਮੈਨੇਜਰ ਨੂੰ ਪੇਮੈਂਟ ਦੇਤੀ, ਉਹਨਾਂ ਕੋਲੇ ਵੀ ਕੋਈ ਹੈਗਾ ਰੈਮਡੀ?
ਨਹੀਂ, ਦੇਖੋ, ਗੱਲ ਇਹ ਹੈ ਵੀ ਜਿਹੜਾ ਵਿਦਆਊਟ ਪ੍ਰੂਫ ਹੈ ਨਾ, ਉਹ ਮੁਸ਼ਕਲ ਹੈ।
ਹੂੰ
ਦੇਖੋ, ਅੱਜ ਉਹਨਾਂ ਦਾ ਆਰ ਐਮ ਗੱਲ ਕਰ ਰਿਹਾ ਸੀਗਾ,
ਜੀ
ਤਾਂ ਉੱਥੇ ਵੀ ਉਹਨਾਂ ਨੇ ਇਹੀ ਸਵਾਲ ਪੁੱਟ ਕੀਤਾ ਸੀਗਾ ਵੀ ਜਿਨ੍ਹਾਂ ਦੇ ਕੋਈ ਡਾਕੂਮੈਂਟ ਹੀ ਹੈ ਨਹੀਂ ਗੇ, ਉਹਨਾਂ ਨੂੰ ਬੈਂਕ ਕਿਵੇਂ ਡੀਲ ਕਰੂਗਾ?
ਹੂੰ ਜੀ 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 ਕਿਵੇਂ ਡੀਲ ਕਰੂਗਾ?
ਤਾਂ ਉਹਨੇ ਦੇਖੋ, ਉਹਨੇ ਜਿਹੜਾ ਸੁਝਾਅ ਦਿੱਤਾ ਉਹ ਕਿਸੇ ਹੱਦ ਤੱਕ ਜਾਇਜ਼ ਵੀ ਸੀਗਾ।
ਜੀ।
ਉਹ ਕਹਿੰਦਾ ਵੀ ਇੰਨਾ ਕੁ ਤਾਂ ਪਤਾ ਲੱਗੇ ਵੀ ਇਹ ਬੈਂਕ ਇਸ ਬੰਦੇ ਦੇ ਜਿਹਦੇ ਕੋਲੇ ਕੋਈ ਡਾਕੂਮੈਂਟ ਹੈ ਨਹੀਂ, ਕਿਸੇ ਟਾਈਮ ਉਹਦਾ ਬੈਂਕ 'ਚ ਖਾਤਾ ਸੀਗਾ ਤੇ ਉਹਦੇ ਖਾਤੇ 'ਚੋਂ ਪੈਸੇ ਨਿਕਲ ਕੇ ਕਿਤੇ ਗਏ ਆ,
ਜੀ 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 ਜੀ
ਉਹੀ ਪ੍ਰੂਫ ਹੈ ਕਹਿੰਦੇ।
ਜੀ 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 ਜੀ। ਇੱਕ ਤੁਸੀਂ ਇੰਸ਼ੋਰੈਂਸ ਦੀ ਗੱਲ ਕਰਦੇ ਸੀ ਵੀ ਕਈ ਵਾਰੀ ਕੰਜ਼ਿਊਮਰ ਨੂੰ ਪਤਾ ਨਹੀਂ ਹੁੰਦਾ ਬੈਂਕ ਦੇ ਨੂੰ ਵੀ ਉਹਦੀ ਇੰਸ਼ੋਰੈਂਸ ਵੀ ਹੋਈ ਹੁੰਦੀ ਹੈ, ਕੀ ਜੇ ਇੰਸ਼ੋਰੈਂਸ ਹੋਈ ਆ ਤਾਂ ਕੋਈ ਇੰਸ਼ੋਰੈਂਸ ਵੱਲੋਂ ਵੀ ਉਹਨੂੰ ਕੋਈ ਰਾਹਤ ਮਿਲ ਸਕਦੀ?
ਨਹੀਂ, ਜੇ ਜੇ ਇੰਸ਼ੋਰੈਂਸ ਹੋਈ ਹੈ ਤੇ ਸਿਕਿਉਰਿਟੀ, ਕੈਸ਼ ਸਿਕਿਉਰਿਟੀ ਦੀ ਜਾਂ ਬੈਂਕ ਅਕਾਊਂਟ ਦੀ ਸਿਕਿਉਰਿਟੀ ਦੀ, ਤਾਂ ਉਹ ਡੈਫੀਨੇਟਲੀ ਉਹ ਤਾਂ ਕੰਟਰੈਕਟ ਆ, ਉਹ ਮਿਲਣਾ ਹੀ ਮਿਲਣਾ।
ਜੀ ਜੀ
ਉਹ ਤਾਂ
ਜੀ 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 ਜੀ
ਉਹ ਕੰਪਨਸੇਸ਼ਨ ਤਾਂ ਮਿਲਣਾ ਹੀ ਹੈ, ਉਹ ਰਿਫੰਡ ਮਿਲਣਾ ਹੀ ਮਿਲਣਾ।
ਜੀ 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 ਜੀ। ਇੱਕ ਹੋਰ ਸਵਾਲ ਹੈਗਾ ਵੀ
ਪਬਲਿਕ ਨੂੰ ਬਿਲਕੁਲ ਦੇਖੋ, ਠੀਕ ਹੈ ਵੀ ਇੱਕ ਸਧਾਰਨ ਬੰਦੇ ਵਾਸਤੇ ਇਹ ਬਹੁਤ ਵੱਡਾ ਮਤਲਬ ਝਟਕਾ ਹੁੰਦਾ ਹੈ ਜ਼ਹਿਨੀ ਤੌਰ 'ਤੇ ਵੀ ਅਸੀਂ ਸ ਪਤਾ ਨਹੀਂ ਹੁਣ ਸਾਨੂੰ ਪੈਸੇ ਮਿਲਣਗੇ ਕਿ ਨਹੀਂ।
ਜੀ ਬਿਲਕੁਲ। ਹੂੰ ਹੂੰ ਜੀ।
ਪਰ ਜਿੱਥੋਂ ਤੱਕ ਕਾਨੂੰਨ ਹੈ, ਉਹ ਬਿਲਕੁਲ ਇਸ ਗੱਲ ਨੂੰ ਅਸ਼ੋਰ ਕਰਦਾ ਬੈਂਕ ਨੇ ਪੈਸੇ ਦੇਣੇ ਹੀ ਦੇਣੇ ਹੈ।
ਜੀ ਜੀ ਦੇਣੇ ਦੇਣੇ ਆ, ਬਿਲਕੁਲ ਬਿਲਕੁਲ।
ਦੇਖੋ, ਬੈਂਕ ਕੋਲੇ ਕਈ ਤਰ੍ਹਾਂ ਦੇ ਮਤਲਬ ਜਿਹੜੇ ਹੈ ਬੈਨੇਵੋਲੈਂਟ ਫੰਡਸ ਹੈ ਜਾਂ ਇਸ ਤਰ੍ਹਾਂ ਦੇ ਜਿਹੜੇ ਅਨਡਿਸਕਲੋਜ਼ਡ ਫੰਡ ਹੈ, ਅਨਡਿਸਬਰਸਡ ਫੰਡ ਹੈ, ਉਹ ਬੈਂਕਾਂ ਕੋਲੇ ਪਏ ਹੁੰਦੇ ਆ।
ਹੂੰ ਹੂੰ ਜੀ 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 ਇੱਕ
ਬੈਂਕਾਂ ਦਾ ਹਰ ਸਿਸਟਮ ਇੱਕ ਇਸ ਤਰ੍ਹਾਂ ਦਾ ਉਹਨਾਂ ਨੇ ਮੈਨੇਜ ਕੀਤਾ ਹੋਇਆ ਵੀ ਜੇ ਕਿਸੇ ਨਾਲ ਕੋਈ ਫਰਾਡ ਹੋ ਗਿਆ ਜਾਂ ਕਿਵੇਂ ਹੋ ਗਿਆ, ਤਾਂ ਉਹਨਾਂ ਕੋਲੇ ਸਪੈਸੀਫਿਕਲੀ ਇਹਨਾਂ ਕੋਲੇ ਫੰਡਸ ਹੁੰਦੇ ਆ, ਉਹਦੇ ਚੋਂ ਕੰਪਨਸੇਟ ਕਰ ਦਿੰਦੇ ਆ।
ਜੀ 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 ਜੀ।
ਬੈਂਕ ਨੂੰ ਕੋਈ ਫਰਕ ਨਹੀਂ ਪੈਂਦਾ,
ਕੁੱਲ ਮਿਲਾ ਕੇ ਵੀ ਕੰਜ਼ਿਊਮਰ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ।
ਬਿਲਕੁਲ ਨਹੀਂ ਘਬਰਾਉਣ ਦੀ ਲੋੜ। ਉਹਨਾਂ ਨੂੰ ਮਾਨਸਿਕ ਤੌਰ 'ਤੇ ਤਸੱਲੀ ਹੋਣੀ ਚਾਹੀਦੀ ਹੈ ਵੀ ਸਾਡੇ ਪੈਸੇ ਕਿਤੇ ਨਹੀਂ ਜਾਂਦੇ।
ਹੂੰ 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 ਇੱਕ ਤੁਸੀਂ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦਾ ਵੀ ਜ਼ਿਕਰ ਕਰ ਰਹੇ ਸੀ, ਉਹਦੇ 'ਚ ਵੀ ਕੋਈ?
ਨਹੀਂ, ਨੈਗੋਸੀਏਬਲ ਇੰਸਟਰੂਮੈਂਟ ਐਕਟ ਜਿਹੜਾ ਸੈਕਸ਼ਨ ਸਤੱਤਰ ਹੈ,
ਹੂੰ ਹੂੰ
ਉਹ ਡੀਲ ਤਾਂ ਕਰਦਾ ਹੈ, ਉਹ ਸਿਰਫ ਜਿਹੜੇ ਚੈੱਕਾਂ ਦੇ ਜਾਂ ਡਾਕੂਮੈਂਟਸ ਜਿਹੜੇ ਆ, ਬਿੱਲ ਆਫ ਐਕਸਚੇਂਜ ਹੈ, ਜੇ ਉਹਦਾ ਬੈਂਕ ਕੋਈ ਲਾਸ ਕਰ ਦਿੰਦਾ, ਮੈਂ ਮੰਨ ਲਓ ਕਿਸੇ ਨੂੰ ਮੈਂ ਚੈੱਕ ਦੇ ਕੇ ਆਇਆ, ਮੇਰਾ ਵੀਹ ਲੱਖ ਦਾ ਚੈੱਕ ਹੈ, ਬੈਂਕ ਨੇ ਮੇਰਾ ਓਰੀਜਨਲ ਚੈੱਕ ਉਹ ਕਿਤੇ ਲਾਸ ਕਰਤਾ, ਗਵਾਤਾ।
ਹੂੰ ਜੀ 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 ਹੂੰ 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 ਹੂੰ
ਹੁਣ ਜੇ ਉਹ ਮੈਨੂੰ ਜਿਹਨੇ ਉਹ ਚੈੱਕ ਜਾਰੀ ਕਰਕੇ ਦਿੱਤਾ ਸੀ, ਜੇ ਦੁਬਾਰਾ ਮੈਨੂੰ ਉਹ ਚੈੱਕ ਨਹੀਂ ਦਿੰਦਾ, ਮੇਰਾ ਤਾਂ ਵੀਹ ਲੱਖ ਦਾ ਨੁਕਸਾਨ ਹੋ ਗਿਆ ਨਾ।
ਜੀ ਹੂੰ ਹੂੰ
ਹਾਂ, ਜੇ ਮੈਂ ਇਹ ਸਾਬਤ ਕਰਤਾ ਵੀ ਮੈਂ ਬੈਂਕ ਨੂੰ ਵੀਹ ਲੱਖ ਦਾ ਚੈੱਕ ਦਿੱਤਾ ਸੀਗਾ ਕੈਸ਼ ਕਰਾਉਣ ਵਾਸਤੇ, ਕਲੀਅਰਿੰਗ ਵਾਸਤੇ, ਬੈਂਕ ਨੇ ਗਵਾਤਾ, ਜੇ ਉਸ ਪੈਸਿਆਂ ਦਾ ਮੇਰਾ ਕੋਈ ਨੁਕਸਾਨ ਹੁੰਦਾ, ਬੈਂਕ ਮੈਨੂੰ ਵੀਹ ਲੱਖ ਰੁਪਈਆ ਭਰਨ ਦਾ ਜ਼ਿੰਮੇਵਾਰ ਹੈਗਾ।
ਹੂੰ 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 ਜੀ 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 ਜੇ ਫਿਊਚਰ ਦੇ ਵਿੱਚ ਵੀ ਮੰਨ ਲਓ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਠੱਗੀ ਤੋਂ ਬਚਣ ਵਾਸਤੇ ਕੰਜ਼ਿਊਮਰ ਨੂੰ ਕੀ ਚਾਹੀਦਾ ਵੀ ਕਿਵੇਂ ਉਹ ਆਪਦੇ ਅਕਾਊਂਟ ਨੂੰ ਸੁਰੱਖਿਅਤ ਰੱਖੇ?
ਦੇਖੋ, ਆਪਣੇ ਲੋਕਾਂ ਦੇ ਵਿੱਚ ਨਾ ਬਹੁਤ ਵੱਡਾ ਡਰਾਬੈਕ, ਕਮੀ ਇਹ ਹੈ ਵੀ ਆਪਾਂ ਗੁੱਡ ਫੇਥ ਦੇ ਵਿੱਚ ਹਰ ਇੱਕ ਕੰਮ ਕਰਦੇ ਹਾਂ।
ਹੂੰ ਜੀ
ਠੀਕ ਹੈ, ਗੁੱਡ ਫੇਥ ਕੋਈ ਮਾੜਾ ਨਹੀਂ ਹੁੰਦਾ, ਲੇਕਿਨ ਤੁਸੀਂ ਜੇ ਬੈਂਕ 'ਚ ਜਾ ਕੇ ਪੈਸੇ ਜਮ੍ਹਾਂ ਕਰਾਉਂਦੇ ਹੋ, ਉਹਦਾ ਤੁਸੀਂ ਜਿਹੜੀ ਐਂਟਰੀ ਹੈ ਉਹ ਅਪ ਟੂ ਡੇਟ ਕਰਾਓ, ਆਪਦੀ ਪਾਸਬੁੱਕ 'ਚ ਕਰਾਓ।
ਜੀ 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 ਹੂੰ ਜੀ ਹੂੰ
ਜੇ ਪਾਸਬੁੱਕ ਵਿੱਚ ਨਹੀਂ ਹੁੰਦੀ, ਉਹਦਾ ਜਿਹੜਾ ਵਾਊਚਰ ਹੈ ਉਹਦਾ ਕਾਊਂਟਰ ਫਾਈਲ ਤੁਸੀਂ ਸੰਭਾਲ ਕੇ ਰੱਖੋ।
ਹੂੰ ਜੀ ਜੀ ਜੀ
ਤੁਸੀਂ ਜਿਹੜੀ ਐਫ ਡੀ ਆਰ ਬਣਾਉਂਦੇ ਹੋ, ਉਹਦੀ ਬਕਾਇਦਾ ਤੁਸੀਂ ਆਪਦੀ ਕਾਪੀ ਰੱਖੋ, ਤੁਹਾਡੇ ਕੋਲ ਪ੍ਰੂਫ ਹੋਣਾ ਚਾਹੀਦਾ।
ਹੂੰ ਜੀ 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 ਜੀ
ਤੁਸੀਂ ਆਪਦਾ ਜੋ ਵੀ ਤੁਹਾਡੀ ਬੈਂਕ ਨਾਲ ਡੀਲ ਹੈ ਉਹਦਾ ਪ੍ਰੂਫ ਹੋਣਾ ਚਾਹੀਦਾ।
ਹੂੰ
ਇਹ ਨਾ ਹੋਵੇ ਵੀ ਤੁਹਾਡੇ ਕੋਲੇ ਉਹਦਾ ਕੋਈ ਪ੍ਰੂਫ ਹੀ ਨਾ ਹੋਵੇ, ਤੁਹਾਨੂੰ ਅਕਾਊਂਟ ਨੰਬਰ ਹੀ ਨਾ ਪਤਾ ਹੋਵੇ, ਤੁਹਾਨੂੰ ਜਿਹੜੇ ਡੇਟ ਦੇ ਟ੍ਰਾਂਜੈਕਸ਼ਨ ਆ ਉਹ ਵੀ ਨਾ ਪਤਾ ਹੋਵੇ।
ਜੀ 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 ਜਿਵੇਂ ਐਫ ਡੀ ਆਰ, ਜਿਹੜੀ ਐਫ ਡੀ ਆਰ ਬਹੁਤ ਜਿਹੜਾ ਘਪਲਾ ਹੋਇਆ ਹੈ ਸਾਦਿਕ ਵਾਲਾ, ਐਫ ਡੀ ਆਰ ਬਹੁਤ ਮਿਸਯੂਜ਼ ਕੀਤੀਆਂ ਹੋਈਆਂ ਵੀ ਇੱਕ ਬੈਂਕ ਚੋਂ ਐਫ ਡੀ ਆਰ ਇਸ਼ੂ ਕੀਤੀ ਹੈ, ਬੰਦਾ ਦੂਜੀ ਬ੍ਰਾਂਚ ਜਾ ਕੇ ਵੀ ਉਹਨੂੰ ਵੈਰੀਫਾਈ ਕਰ ਸਕਦਾ।
ਦੇਖੋ, ਨਹੀਂ, ਬੈਂਕਾਂ ਦੇ ਇੰਟਰ ਬੈਂਕਿੰਗ ਸਿਸਟਮ ਹੈਗਾ, ਉਹ ਆਪਦੇ, ਦੇਖੋ, ਐਸ ਬੀ ਆਈ ਦੀ ਕੋਈ ਐਫ ਡੀ ਆਰ ਹੈ, ਉਹ ਕਿਸੇ ਵੀ ਐਸ ਬੀ ਆਈ ਬ੍ਰਾਂਚ ਦੇ ਵਿੱਚੋਂ ਉਹ ਵੈਰੀਫਾਈ ਹੋ ਸਕਦੀ ਹੈ, ਦੂਜਾ ਬੈਂਕ ਨਹੀਂ ਕੋਈ ਕਰ ਸਕਦਾ।
ਹੂੰ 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 ਬਿਲਕੁਲ। ਹਾਂਜੀ ਹਾਂਜੀ
ਵਿਦਇਨ ਦੀ ਸੇਮ ਬੈਂਕ ਜਿਹੜਾ ਕੋਈ ਵੀ ਇਹਨਾਂ ਦਾ ਹੈਗਾ ਨਾ ਵਰਕਿੰਗ ਹੈ ਜਾਂ ਕੋਈ ਇਹਨਾਂ ਦੀ ਡਾਕੂਮੈਂਟੇਸ਼ਨ ਹੈ, ਉਹ ਕਨਫਰਮ ਹੋ ਜਾਂਦੀ ਹੈ।
ਹੂੰ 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 ਜੀ ਹੂੰ ਹੂੰ ਹੂੰ
ਦੇਖੋ, ਇਹ ਜਾਲੀ ਐਫ ਡੀ ਆਰ ਜਿਹੜਾ ਇਹ ਗੱਲ ਕਰਦੇ ਆ, ਫਰਜ਼ੀ ਐਫ ਡੀ ਆਰ ਬਣਾ ਗਿਆ, ਉਹ ਕਸਟਮਰ ਨੂੰ ਬਣਾ ਕੇ ਦੇ ਗਿਆ,
ਜੀ ਜੀ ਹੂੰ ਹੂੰ
ਠੀਕ ਹੈ, ਲੇਕਿਨ ਹੁਣ ਉਹਦੇ ਖਾਤੇ 'ਚੋਂ ਜਿਹੜੇ ਪੈਸੇ ਗਏ ਆ ਉਹ ਤਾਂ ਪ੍ਰੂਫ ਹੈ ਨਾ,
ਜੀ ਪ੍ਰੂਫ ਹੈਗਾ ਬਿਲਕੁਲ। ਜੀ ਜੀ ਜੀ
ਉਹ ਤਾਂ ਪ੍ਰੂਫ ਹੈ ਵੀ ਉਹਦੇ ਖਾਤੇ 'ਚੋਂ ਸੱਤ ਲੱਖ ਰੁਪਈਆ ਐਫ ਡੀ ਆਰ ਨਾ ਬਣਾ ਕੇ ਉਹਨੇ ਕਿਤੇ ਹੋਰ ਬਣਾਤਾ, ਉਹ ਵੀ ਸਿੱਧਾ ਲਾਸ ਬੈਂਕ ਹੀ ਪੇ ਕਰੂਗਾ ਸੱਤ ਲੱਖ।
ਹੂੰ ਕਿਤੇ ਹੋਰ ਗਿਆ। ਜੀ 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 ਬਿਲਕੁਲ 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 ਬਿਲਕੁਲ।
ਜਿਹੜੀ ਜਾਲੀ ਐਫ ਡੀ ਆਰ ਹੈ ਉਹ ਇੱਕ ਹੋਰ ਵੱਖਰਾ ਲੀਗਲ ਐਕਸ਼ਨ ਹੈ।
ਜੀ ਜੀ ਜੀ
ਇਹ ਉਸ ਮੈਨੇਜਰ ਨੇ ਜਿਹਨੇ ਹੇਰਾਫੇਰੀ ਕੀਤੀ ਹੈ ਜਾਂ ਫਰਾਡ ਕੀਤਾ ਹੈ, ਉਹ ਜਾਲੀ ਐਫ ਡੀ ਆਰ ਫੋਰਜ ਕਰਨ ਦੇ ਲਈ ਉਹਦੇ ਵੱਖਰਾ ਇੱਕ ਐਕਸ਼ਨ ਐਡ ਹੋਊਗਾ।
ਜੀ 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 ਕੋਈ ਇਹ ਸਮਾਂ ਨਿਰਧਾਰਤ ਸਮਾਂ ਸੀਮਾ ਵੀ ਹੈਗੀ ਹੈ, ਬੈਂਕ ਨੇ ਕਿੰਨੇ ਟਾਈਮ ਦੇ ਵਿੱਚ ਕੰਪਨਸੇਟ ਕਰਨਾ ਹੁਣ ਲੋਕਾਂ ਨੂੰ?
ਨਹੀਂ, ਸਮਾਂ ਸੀਮਾ ਐਜ਼ it is ਤਾਂ ਨਹੀਂ ਹੈ, ਪਰ ਬੈਂਕ, ਦੇਖੋ, ਬੈਂਕ ਦੀ ਰੈਪੂਟੇਸ਼ਨ ਜਦੋਂ ਐਟ ਸਟੇਕ ਆ ਜਾਏ ਨਾ, ਉਦੋਂ ਬੈਂਕ ਇਹ ਗੱਲ ਬੋਦਰ ਨਹੀਂ ਕਰੂਗਾ ਵੀ ਅਸੀਂ ਇਹਨੂੰ ਡਿਲੇ ਕਰੀਏ ਜਾਂ ਅਸੀਂ ਪੇਮੈਂਟ ਨਾ ਕਰੀਏ।
ਜੀ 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 ਜੀ
ਬੈਂਕ ਕੋਲੇ ਫੰਡਸ ਦੀ ਕੋਈ ਕਮੀ ਨਹੀਂ ਹੈ।
ਜੀ ਜੀ ਜੀ
ਇਹਨਾਂ ਕੋਲੇ ਬਹੁਤ ਕੈਟੇਗਰੀ ਨਾਲ ਫੰਡ ਜਿਹੜਾ ਹੈ ਅਵੇਲੇਬਲ ਪਿਆ ਹੁੰਦਾ।
ਹੂੰ ਹੂੰ ਹੂੰ
ਇੱਕ ਵਾਰੀ ਇਹ ਲੋਕਾਂ ਨੂੰ ਕੰਪਨਸੇਟ ਕਰਨਗੇ। ਤੁਸੀਂ ਦੇਖੋ, ਜੇ ਹੁਣ ਇਹਨਾਂ ਨੇ ਨਾ ਪੈਸੇ ਦਿੱਤੇ, ਐਸ ਬੀ ਆਈ ਤਾਂ ਬਿਲਕੁਲ ਆਊਟ ਆਫ ਸਾਦਿਕ ਹੋ ਜੂਗੀ।
ਜੀ ਜੀ ਬਿਲਕੁਲ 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 ਬਿਲਕੁਲ
ਇਸ ਤਰ੍ਹਾਂ ਕੋਈ ਬੈਂਕ ਬਰਦਾਸ਼ਤ ਨਹੀਂ ਕਰਦਾ ਵੀ ਉਹਨਾਂ ਦੀ ਬ੍ਰਾਂਚ ਜਿਹੜੀ ਕਲੋਜ਼ ਹੋ ਜੇ, ਤੇ ਇਹ ਤਾਂ ਬਹੁਤ ਵੱਡਾ ਬਲੈਕ ਸਪੌਟ ਹੈ।
ਜੀ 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 ਹੂੰ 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 ਬਿਲਕੁਲ।
ਇਹ ਤਾਂ ਮਤਲਬ ਹੀ ਨਹੀਂਗਾ, ਬੈਂਕ ਨੇ ਪੈਸੇ ਦੇਣੇ ਹੀ ਦੇਣੇ ਹੈ।
ਜੀ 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 ਜੀ
ਹਾਂ, ਠੀਕ ਹੈ ਵੀ ਉਹਦੀ ਪ੍ਰੋਸੈਸਿੰਗ ਦੇ ਵਿੱਚ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਲੱਗ ਸਕਦੇ ਆ, ਔਰ ਦੇਣਗੇ ਵੀ ਵਿਦ ਇੰਟਰਸਟ।
ਲੱਗ ਸਕਦੇ ਆ, ਬਿਲਕੁਲ ਬਿਲਕੁਲ। ਹਾਂ ਹਾਂਜੀ ਹਾਂਜੀ ਇਹ ਤਾਂ ਬੈਂਕ ਨੇ ਲਿਖ ਕੇ ਵੀ ਦੇਤਾ ਵੀ ਅਸੀਂ ਵਿਦ ਇੰਟਰਸਟ ਪੇ ਕਰਾਂਗੇ ਆਪਦੇ ਕੰਜ਼ਿਊਮਰ ਨੂੰ, ਘਬਰਾਉਣ ਦੀ ਕੋਈ ਲੋੜ ਨਹੀਂ।
ਹਾਂ ਹਾਂ ਦੇਖੋ, ਹੁਣ ਜਿਹੜਾ ਆਨਲਾਈਨ ਟ੍ਰਾਂਜੈਕਸ਼ਨ ਬੈਂਕਿੰਗ ਕਰਕੇ ਜੇ ਕਿਸੇ ਦੇ ਖਾਤੇ 'ਚੋਂ ਕੋਈ ਫਰਾਡ ਨਾਲ ਪੈਸੇ ਨਿਕਲ ਜਾਂਦੇ ਆ, ਉਹ 'ਚ ਬੈਂਕ ਕਲੀਅਰਲੀ ਪੇ ਕਰਦਾ।
ਜੀ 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 ਜੀ
ਹਾਂ, ਜਿੱਥੇ ਆਪਦੀ ਨੈਗਲੀਜੈਂਸ ਆ, ਆਪਾਂ ਓ ਟੀ ਪੀ ਨੰਬਰ ਦੇਤਾ ਜਾਂ ਆਪਾਂ ਕੋਈ ਆਪਦਾ ਕੋਈ ਅਕਾਊਂਟ ਨੰਬਰ ਦੱਸਤਾ ਜਾਂ ਕੋਈ ਹੋਰ ਦੱਸਤਾ, ਉਹਦੇ 'ਚ ਠੀਕ ਆ ਵੀ ਬੈਂਕ ਦੀ ਲਾਇਬਿਲਟੀ ਨਹੀਂ ਬਣਦੀ।
ਜੀ ਹੂੰ ਜੀ
ਅਦਰਵਾਈਜ਼ ਬੈਂਕ ਜਿਹੜਾ ਹੈ ਉਹ ਕੰਪਨਸੇਟ ਕਰਦਾ ਕਰਦਾ।
ਹੂੰ ਠੀਕ ਹੈ ਜੀ। ਇਹ ਸੀ ਸ਼੍ਰੀ ਵਿਨੋਦ ਮੋਂਗਾ ਜੀ, ਜਿਨ੍ਹਾਂ ਨੇ ਬਹੁਤ ਸਰਲ ਤਰੀਕੇ ਨਾਲ ਲੀਗਲ ਪ੍ਰੈਪੋਜੀਸ਼ਨ ਨੂੰ ਸਮਝਾਇਆ। ਇਸ ਕਰਕੇ ਲੋਕਾਂ ਨੂੰ ਜਿਹੜੇ ਹੈਗੇ ਆ ਉਹ ਘਬਰਾਉਣ ਦੀ ਲੋੜ ਨਹੀਂ, ਬੈਂਕ ਨੇ ਆਪਦੀ ਕਾਰਵਾਈ ਸ਼ੁਰੂ ਕਰਤੀ ਹੈ ਤੇ ਬਹੁਤ ਜਲਦੀ ਉਮੀਦ ਆ ਵੀ ਬੈਂਕ ਆ ਜਿਹੜੀ ਉਹ ਆਪਦੇ ਕੰਜ਼ਿਊਮਰ ਨੂੰ ਕੰਪਨਸੇਟ ਕਰੂਗੀ। ਬਹੁਤ ਧੰਨਵਾਦ ਮੋਂਗਾ ਜੀ।